ਇਹ ਮਾਲਕੀ ਤੇ ਗਰਦੌਰੀ ਹੈ 1/12/2025 ਦੀ। ਇਹ ਕਿਤੇ ਵੀ ਅਸੀਂ ਕਾਨੂੰਨ 'ਚ ਜਾਈਏ, ਅਦਾਲਤ 'ਚ ਜਾਈਏ, ਪੁਲਿਸ ਪ੍ਰਸ਼ਾਸਨ ਕੋਲ ਜਾਈਏ, ਤਾਂ ਸਭ ਤੋਂ ਪਹਿਲਾਂ ਜਿਹੜੀ ਸਾਡੇ ਤੋਂ ਕਬਜ਼ਾ ਕਿਸ ਧਿਰ ਦਾ ਸੀ, ਇਹ ਜਿਹੜਾ ਮੰਗਿਆ ਜਾਂਦਾ। ਕਿਉਂ ਜਿਹੜੀ ਲੜਾਈ ਸੀ ਉਹ 5 ਕਨਾਲ 16 ਮਰਲੇ 'ਚ ਹੋਈ ਸੀ ਔਰ ਲੜਾਈ ਜਿਹੜੀ ਆ ਉਹ ਵਕੂਆ ਵੀ ਇਹ 5 ਕਨਾਲ 16 ਮਰਲੇ ਦਾ ਬਣਿਆ ਸੀ, ਕਿਉਂਕਿ ਲੜਾਈ ਇੱਥੇ ਹੋਈ ਸੀ। ਮੇਰੇ ਤੇ ਵੀ ਬਹੁਤ ਹਮਲੇ ਹੋਏ ਆ, ਅਜੇ ਵੀ ਮੇਰੀ ਬਾਂਹ ਨੁਕਸ ਹੈ, ਗੰਢਾਂ ਵੱਜੀਆਂ ਹੋਈਆਂ ਖੂਨ ਦੀਆਂ, ਜਿਹਦਾ ਮੈਂ ਹੁਣ ਸ਼੍ਰੀ ਗੰਗਾ ਨਗਰ ਦੇ ਇੱਕ ਹਸਪੀਟਲ ਤੋਂ ਆਪਣਾ ਇਲਾਜ ਕਰਾ ਰਿਹਾ। ਉਹਨਾਂ ਕਿ ਜਦੋਂ 50-60 ਗੁੰਡੇ ਆ ਗਏ ਸੀ ਤਾਂ ਚਾਰਾਂ ਦੋਸ਼ੀਆਂ ਨੇ ਮੇਰੇ ਪਿਤਾ ਨੂੰ ਇਹ ਧਮਕੀ ਦੇ ਕੇ ਗਏ ਸੀ ਕਿ 1 ਘੰਟਾ ਰੁਕ ਜਾ, ਅਸੀਂ ਫੇਰ ਆਉਂਦੇ ਹਾਂ।
ਅੱਜ ਤੋਂ ਮਹੀਨਾ ਕੁ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਧਰਨੇ ਪ੍ਰਦਰਸ਼ਨ ਦੀ ਅਸੀਂ ਕਵਰੇਜ ਕੀਤੀ ਸੀਗੀ ਤੇ ਉੱਥੇ ਆ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਸੀਗਾ ਐਸਕੇਐਮ ਵੱਲੋਂ। ਐਸਕੇਐਮ ਤੇ ਹੋਰ ਮਜ਼ਦੂਰ ਕਿਸਾਨ ਜਥੇਬੰਦੀਆਂ ਜਿਹੜੀਆਂ ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸੀਗੀਆਂ। ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਧਰਨਾਕਾਰੀਆਂ ਦੀ ਮੰਗ ਇਹ ਸੀਗੀ, ਕਿਉਂਕਿ ਇੱਕ ਕਿਸਾਨ ਨਿਮਨ ਕਿਸਾਨੀ ਦੇ ਵਿੱਚੋਂ ਉਸ ਦੀ ਆ ਜਿਹੜੀ ਮਾਰਕੁੱਟ ਦੇ ਦੌਰਾਨ ਆ ਜਿਹੜੀ ਉਹ ਮੌਤ ਹੋ ਜਾਂਦੀ ਹੈਗੀ ਆ। ਹਸਪੀਟਲ ਦੇ ਵਿੱਚ ਉਹ ਧਰਨਾ ਚੱਲਦਾ ਰਿਹਾ, ਪਰ ਇਸ ਤੋਂ ਬਾਅਦ ਆ ਜਿਹੜੀਆਂ ਜਥੇਬੰਦੀਆਂ ਨੇ ਧਰਨਾ ਪ੍ਰਦਰਸ਼ਨ ਕਰਕੇ ਜਿਹੜਾ ਫਿਲਹਾਲ ਇੱਕ ਵਾਰੀ ਆ ਜਿਹੜਾ ਪਰਚਾ ਕਰਵਾਤਾ ਸੀਗਾ ਤੇ ਕੁਝ ਲੋਕਾਂ ਦੇ ਜਿਹੜੇ ਨਾਮ ਵੀ ਜਿਹੜੇ ਉਸ ਪਰਚੇ ਦੇ ਵਿੱਚ ਆ ਜਿਹੜੇ ਨਾਮਜ਼ਦ ਕੀਤੇ ਗਏ। ਫਿਲਹਾਲ ਪਰਚਾ ਹੋ ਗਿਆ ਸੀਗਾ, ਮਾਮਲਾ ਜਿਹੜਾ ਉਹ ਜਾਂਚ ਅਧੀਨ ਆ, ਪਰ ਫੇਰ ਤੋਂ ਉਸ ਪਰਿਵਾਰ ਵੱਲੋਂ ਤੇ ਵੰਗਲ ਪਿੰਡ ਦੇ ਕੁਝ ਆਗੂ ਲੋਕਾਂ ਵੱਲੋਂ ਆ ਜਿਹੜਾ ਇੱਥੇ ਇਕੱਠ ਕੀਤਾ ਗਿਆ ਪਿੰਡ ਦੇ ਵਿੱਚ ਹੀ, ਤੇ ਇਹਨਾਂ ਵੱਲੋਂ ਆ ਜਿਹੜਾ ਹੁਣ ਨਵੀਂ ਗੱਲਬਾਤ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਆ। ਇਹਨਾਂ ਵੱਲੋਂ ਜਿਹੜਾ ਕੁਝ ਕੁ ਨਵੀਆਂ ਚੀਜ਼ਾਂ ਜਿਹੜੀਆਂ ਉਸ ਧਰਨੇ ਪ੍ਰਦਰਸ਼ਨ ਤੋਂ ਬਾਅਦ ਆ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਆਪਾਂ ਇੱਥੇ ਕੁਝ ਪਤਵੰਤੇ ਸੱਜਣ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਹੁਣ ਕੀ ਮਾਮਲਾ ਹੈਗਾ, ਕਿਉਂਕਿ ਜਦੋਂ ਪਰਚਾ ਹੀ ਬਣ ਗਿਆ ਤੇ ਪਰਚਾ ਬਣਨ ਤੋਂ ਬਾਅਦ ਵੀ ਇਹ ਜਿਹੜਾ ਦੁਬਾਰਾ ਤੋਂ ਫੇਰ ਕਿਉਂ ਮੀਡੀਆ ਥਰੂ ਆ ਜਿਹੜਾ ਇਹਨਾਂ ਨੂੰ ਆਪਦੀ ਗੱਲਬਾਤ ਆ ਜਿਹੜੀ ਉਹ ਰੱਖਣੀ ਪੈ ਰਹੀ ਹੈਗੀ ਆ। ਐਸਕੇਐਮ ਤੇ ਹੋਰ ਜਥੇਬੰਦੀਆਂ ਹਜੇ ਵੀ ਇਹਨਾਂ ਦੇ ਨਾਲ ਨੇ, ਪਰ ਕਿਉਂ ਵਾਰੀ-ਵਾਰੀ ਆ ਜਿਹੜਾ ਮੀਡੀਆ ਸਾਹਮਣੇ ਆਉਣਾ ਪੈ ਰਿਹਾ ਹੈਗਾ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਇਹ ਦੱਸਿਓ ਕਿ ਦੁਬਾਰਾ ਤੋਂ ਫੇਰ ਜਦੋਂ ਪਰਚਾ ਬਣ ਗਿਆ, ਤੁਹਾਡਾ ਪਰਚਾ ਹੋ ਗਿਆ, ਦੋਸ਼ ਜੋ ਵੀ ਹਲੇ ਨਾਮਜ਼ਦ ਕੀਤੇ ਹੋਏ ਆ ਪਰਚੇ ਦੇ ਵਿੱਚ, ਆਪਾਂ ਹਾਲੇ ਤੀਕ ਕਿਸੇ ਨੂੰ ਦੋਸ਼ੀ ਨਹੀਂ ਕਰਾਰ ਦੇ ਸਕਦੇ ਗੇ, ਕਿਉਂਕਿ ਉਹ ਅਦਾਲਤ ਦਾ ਕੰਮ ਹੈਗਾ। ਪਰ ਇਹ ਗੱਲ ਹੈਗੀ ਆ ਕਿ ਤੁਸੀਂ ਦੁਬਾਰਾ ਤੋਂ ਫੇਰ ਅਪਰੋਚ ਕੀਤੀ ਹੈਗੀ ਮੀਡੀਆ ਥਰੂ, ਕੀ ਮਾਮਲਾ ਹੈਗਾ?
ਦੇਖੋ ਜੀ, ਜਿਹੜਾ 14 ਤਰੀਕ ਦੀ ਘਟਨਾ ਹੋਈ ਸੀ ਪਿਛਲੇ ਮਹੀਨੇ, ਜਿਸ ਵਿੱਚ ਸਰਦਾਰ ਸੁਖਦੇਵ ਸਿੰਘ, ਜਿਨ੍ਹਾਂ ਦੀ 5 ਕਨਾਲ 16 ਮਰਲੇ ਜ਼ਮੀਨ ਸੀ, 32 ਮਸਤੀਲ ਦਾ 19/2 ਹੈ, 5 ਕਨਾਲ 16 ਮਰਲੇ ਰਕਬਾ ਹੈ, ਜਿਸ ਦੀ ਮਾਲਕੀ ਤੇ ਗਰਦਾਵਰੀ ਪਰਿਵਾਰ ਦੇ ਨਾਮ ਪਰ ਹੈ ਔਰ ਇਹ ਖਾਸ ਨੰਬਰ ਆ ਔਰ ਐਡਾ ਹੀ ਕਿੱਲਾ। ਇਹ ਬੜੀ ਵੱਡੀ ਗੱਲ ਆ। ਕਈ ਵਾਰ ਸਾਂਝੀ ਖੇਵਟ ਹੁੰਦੀ ਆ, ਸਾਂਝਾ ਖਾਤਾ ਹੁੰਦਾ, ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਦਿਖਾਉਣਾ ਚਾਹੂੰਗਾ, ਤੁਸੀਂ ਦੇਖ ਸਕਦੇ ਹੋ। ਇਹ ਮਾਲਕੀ ਤੇ ਗਰਦੌਰੀ ਹੈ 1/12/2025 ਦੀ।
ਇਹ ਕਿਤੇ ਵੀ ਅਸੀਂ ਕਾਨੂੰਨ 'ਚ ਜਾਈਏ, ਅਦਾਲਤ 'ਚ ਜਾਈਏ, ਪੁਲਿਸ ਪ੍ਰਸ਼ਾਸਨ ਕੋਲ ਜਾਈਏ, ਤਾਂ ਸਭ ਤੋਂ ਪਹਿਲਾਂ ਜਿਹੜੀ ਸਾਡੇ ਤੋਂ ਕਬਜ਼ਾ ਕਿਸ ਧਿਰ ਦਾ ਸੀ, ਇਹ ਜਿਹੜਾ ਮੰਗਿਆ ਜਾਂਦਾ। ਕਿਉਂਕਿ ਵਜ੍ਹਾ ਇਹਦਾ ਕਾਰਨ ਇਹ ਹੈ ਕਿ ਜਿਹੜੀ ਲੜਾਈ ਸੀ ਉਹ 5 ਕਨਾਲ 16 ਮਰਲੇ 'ਚ ਹੋਈ ਸੀ ਔਰ ਲੜਾਈ ਜਿਹੜੀ ਆ ਉਹ ਬਖੂਆ ਵੀ ਇਹ 5 ਕਨਾਲ 16 ਮਰਲੇ ਦਾ ਬਣਿਆ ਸੀ, ਕਿਉਂਕਿ ਲੜਾਈ ਇੱਥੇ ਹੋਈ ਸੀ। ਸਰਦਾਰ ਸੁਖਦੇਵ ਸਿੰਘ ਜਿਹੜੇ ਮੇਰੇ ਸਤਿਕਾਰਯੋਗ ਪਿਤਾ ਸੀ, ਮਰਹੂਮ ਸੁਤੰਤਰਤਾ ਸੰਗਰਾਮੀ ਸਰਦਾਰ ਸੁੱਚਾ ਸਿੰਘ ਦੇ ਪੋਤਰੇ ਸੀ ਔਰ ਆਜ਼ਾਦੀ ਘੁਲਾਟੀਏ ਦੇ ਪੋਤਰੇ ਹੋਣ ਦੇ ਨਾਲ ਨਾਲ ਉਹ ਆਜ਼ਾਦੀ ਘੁਲਾਟੀਏ ਇੱਕ ਸੰਸਥਾ, ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ, ਉਹਨਾਂ ਦੇ ਉਹ ਸੀਨੀਅਰ ਮੈਂਬਰ ਸੀ। ਸਾਡਾ ਦੇਸ਼ ਭਗਤ ਪਰਿਵਾਰ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸੇ ਖੇਤ 'ਚ ਲੜਾਈ ਹੋਈ ਸੀ। ਇਹਦੀ ਮਾਲਕੀ ਤੇ ਗਿਰਦਾਵਰੀ ਜਿਹੜੀ ਸਾਡੇ ਨਾਮ ਆ, ਇਹ ਜਮ੍ਹਾਂਬੰਦੀ ਹੈ। 1/12/2025 ਇਹਦਾ ਜਿਹੜਾ ਹੈਗਾ ਉਹ ਲਵਾ ਕੇ ਲਿਆਏ ਤਾਜ਼ਾ ਜਮ੍ਹਾਂਬੰਦੀ, ਇਹ ਵੀ ਜਿਹੜੀ ਹੈ ਪਰਿਵਾਰ ਦੇ ਨਾਮ ਪਰ ਹੈ। ਜਿਹੜੇ ਦੋਸ਼ੀ ਆ ਉਹਨਾਂ ਵੱਲੋਂ ਜਿਹੜੇ ਕਈ ਵਾਰ ਲੰਬੇ ਸਮੇਂ ਤੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਸੀ, ਜ਼ਮੀਨ ਨਾਲ ਛੇੜਛਾੜ ਕਰਦੇ ਸੀ, ਜਿਨ੍ਹਾਂ ਦਾ ਜ਼ਮੀਨ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਕਈ ਵਾਰ ਪੰਚਾਇਤਾਂ 'ਚ ਗਏ, ਥਾਣਿਆਂ 'ਚ ਉਹਨਾਂ ਨੂੰ ਬੁਲਾਇਆ, ਪਰ ਇੰਨੀਆਂ ਸ਼ਿਕਾਇਤਾਂ ਤੇ ਜਾਂ ਪੰਚਾਇਤਾਂ ਸ਼ਿਕਾਇਤਾਂ ਕਰਨ ਤੋਂ ਬਾਅਦ ਉਹ ਹਟੇ ਨਹੀਂ। ਸਾਡੇ ਵੱਲੋਂ ਫਿਰ ਜਦੋਂ ਨਹੀਂ ਹਟੇ ਤਾਂ ਅਸੀਂ ਕੋਰਟ ਦਾ ਵੀ ਸਹਾਰਾ ਲਿਆ। ਅਸੀਂ ਕੋਰਟ 'ਚ ਕਿਹਾ ਕਿ ਸਾਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾਂਦਾ ਜੀ, ਸਾਡੇ ਨਾਲ ਐਵੇਂ ਜਾਤੀ ਧੱਕਾ ਕੀਤਾ ਜਾਂਦਾ, ਤਾਂ ਉਹਦਾ ਅਸੀਂ ਇੱਕ ਕੇਸ ਵੀ ਲਾਇਆ ਸੀ ਇਸ ਜ਼ਮੀਨ ਦਾ। ਤਾਂ ਉਹਨਾਂ ਵੱਲੋਂ 14 ਤਰੀਕ ਨੂੰ ਪਿਛਲੇ ਮਹੀਨੇ ਧੱਕੇ ਨਾਲ ਕੁਝ ਅਣਪਛਾਤੇ ਗੁੰਡੇ ਵਿਅਕਤੀ ਲਿਆ ਕੇ, ਜਿਹੜਾ ਕੰਬਾਈਨ ਲਿਆ ਕੇ ਇੱਕ ਸ਼ਿਵਰਾਜ 855 ਟਰੈਕਟਰ ਟਰਾਲੀ ਲੈ ਕੇ ਆਏ ਸੀ। ਉਹਨਾਂ ਦੇ ਨਾਲ ਕਾਰਾਂ ਸੀ, ਮੋਟਰਸਾਈਕਲ ਸੀ। ਤਾਂ ਉਹਨਾਂ ਵੱਲੋਂ ਪੱਕਾ ਖਾਲਾ ਢਾਹ ਕੇ ਤਾਂ ਸਾਡੇ ਖੇਤ ਤੇ ਜਿਹੜਾ ਉਹ ਫਸਲ ਵੱਢਣ ਦੀ ਕੋਸ਼ਿਸ਼ ਕੀਤੀ ਸੀ। ਮੇਰੇ ਮਾਤਾ ਜੀ ਨੂੰ ਪਤਾ ਲੱਗਿਆ, ਇਹਨਾਂ ਨੇ ਰੌਲਾ ਪਾਇਆ ਕਿ ਆਪਣੀ ਜ਼ਮੀਨ ਤੇ ਕਬਜ਼ਾ ਕਰਨ ਆ ਗਏ, ਧੱਕੇ ਨਾਲ ਫਸਲ ਵੱਢਣ ਆ ਗਏ। ਮੇਰੇ ਪਿਤਾ ਜੀ ਜਿਨ੍ਹਾਂ ਨੇ ਗਰਦੌਰੀ ਤੇ ਜਮ੍ਹਾਂਬੰਦੀ ਹੱਥ 'ਚ ਲਈ, ਮੇਰੇ ਭਰਾ ਨੂੰ ਨਾਲ ਲੈ ਗਏ, ਮੈਂ ਵੀ ਗਿਆ, ਮੇਰੇ ਮਾਤਾ ਜੀ ਗਏ। ਜਦੋਂ ਮੇਰੇ ਪਿਤਾ ਜੀ ਨੇ ਜਾ ਕੇ ਜਮ੍ਹਾਂਬੰਦੀ ਤੇ ਗਿਰਦਾਵਰੀ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਮੇਰੇ ਪਿਤਾ ਜੀ ਤੇ ਡੰਡਿਆਂ ਸੋਟਿਆਂ ਨਾਲ, ਰਾੜਾਂ ਨਾਲ ਜਿਹੜਾ ਹਮਲਾ ਕੀਤਾ ਚਾਰਾਂ ਦੋਸ਼ੀਆਂ ਨੇ। ਜਦੋਂ ਮੇਰੇ ਪਿਤਾ ਤੇ ਹਮਲਾ ਹੋ ਰਿਹਾ ਸੀ, ਕੋਈ ਵੀ ਪੁੱਤ ਹੋਵੇ ਜਦੋਂ ਉਹਦੇ ਪਿਓ ਦੇ ਇਸ ਤਰ੍ਹਾਂ ਸੱਟਾਂ ਪੈਂਦੀਆਂ ਹੋਣ ਤਾਂ ਉਹ ਛਡਾਉਣ ਜਾਂਦਾ। ਮੈਂ ਆਪਦੇ ਪਿਤਾ ਦੀ ਜਿਹੜਾ ਸੱਟਾਂ ਤੋਂ ਬਚਾਉਣ ਲਈ ਜਦੋਂ ਅੱਗੇ ਹੋਇਆ, ਮੇਰੇ ਪਿਤਾ ਨੂੰ ਮਾਰ ਨਾ ਦੇਣ ਕਿਤੇ, ਤਾਂ ਮੇਰੇ ਤੇ ਵੀ ਬਹੁਤ ਹਮਲੇ ਹੋਏ ਆ। ਅਜੇ ਵੀ ਮੇਰੀ ਬਾਂਹ ਨੁਕਸ ਹੈ, ਗੰਢਾਂ ਵੱਜੀਆਂ ਹੋਈਆਂ ਖੂਨ ਦੀਆਂ, ਜਿਹਦਾ ਮੈਂ ਹੁਣ ਸ਼੍ਰੀ ਗੰਗਾ ਨਗਰ ਦੇ ਇੱਕ ਹਸਪੀਟਲ ਤੋਂ ਆਪਦਾ ਇਲਾਜ ਕਰਾ ਰਿਹਾ। ਮੈਨੂੰ ਜਿਹੜੀ ਬਾਂਹ ਨੂੰ ਵੀ ਇਨਫੈਕਸ਼ਨ ਹੈ, ਉਹਦੇ ਨਾਲ ਮੈਨੂੰ ਬੁਖਾਰ ਵੀ ਚੜ੍ਹਦਾ। ਤਾਂ ਉਹ ਥੋੜ੍ਹੇ ਦਿਨ ਬਾਅਦ ਮੇਰੇ ਪਿਤਾ ਜੀ ਦੇ ਉਹਨਾਂ ਸੱਟਾਂ ਦੀ ਵਜ੍ਹਾ ਕਰਕੇ ਮੌਤ ਹੋ ਗਈ ਸੀ। ਹੁਣ ਇਹ ਵਾਰ-ਵਾਰ ਇਹ ਸਵਾਲ ਕਰਦੇ ਆ ਕਿ ਸੁਖਦੇਵ ਸਿੰਘ ਉਸ ਦਿਨ ਦਾਖਲ ਕਿਉਂ ਨਹੀਂ ਹੋਇਆ ਸੀ। ਮੈਂ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਜਦੋਂ 50-60 ਗੁੰਡੇ ਆ ਗਏ ਸੀ ਤਾਂ ਚਾਰਾਂ ਦੋਸ਼ੀਆਂ ਨੇ ਮੇਰੇ ਪਿਤਾ ਨੂੰ ਇਹ ਧਮਕੀ ਦੇ ਕੇ ਗਏ ਸੀ ਕਿ 1 ਘੰਟਾ ਰੁਕ ਜਾ, ਅਸੀਂ ਫੇਰ ਆਉਂਦੇ ਹਾਂ। ਮੇਰੇ ਪਿਤਾ ਜੀ ਨੇ ਕਿਹਾ ਕਿ ਘਰ 'ਚ ਬੱਚੇ ਛੋਟੇ ਆ, ਬੀਬੀਆਂ, ਕਾਕਾ ਤੂੰ ਆਪਣਾ ਛੇਤੀ ਤੋਂ ਛੇਤੀ ਇਲਾਜ ਕਰਵਾ ਤੇ ਮੈਂ ਕੱਲ੍ਹ ਤੱਕ ਆ ਜਾਊਂਗਾ, ਕਿਉਂਕਿ ਰਿਸ਼ਤੇਦਾਰ ਘਰੇ ਬੁਲਾ ਲਾਂਗੇ, ਇਹਨਾਂ ਦਾ ਪਤਾ ਕੋਈ ਨਹੀਂ, ਫਸਲ ਵੱਢਣ ਆ ਜਾਣ ਜਾਂ ਰਾਤ ਨੂੰ ਅੱਜ ਇਹ ਹਮਲਾ ਕਰ ਦੇਣ।
ਤਾਂ ਉਸ ਕਰਕੇ ਮੇਰੇ ਪਿਤਾ ਜੀ ਉਹ ਘਰ ਰਹਿ ਗਏ ਸੀ, ਮੈਂ ਦਾਖਲ ਹੋ ਗਿਆ ਸੀ। 16 ਤਰੀਕ ਨੂੰ ਮੈਨੂੰ ਸਵੇਰੇ 9-10 ਵਜੇ ਕਰੀਬ ਮੈਂ ਛੁੱਟੀ ਲੈ ਲਈ ਸੀ ਸਰਕਾਰੀ ਹਸਪੀਟਲ ਤੋਂ। ਮੇਰੇ ਪਿਤਾ ਜੀ ਇਲਾਜ ਕਰਵਾ ਰਹੇ ਸੀ ਘਰ 'ਚ ਵੀ, ਪਰ ਉਹ ਵਾਰ-ਵਾਰ ਉਹਨਾਂ ਸੱਟਾਂ ਦਾ, ਗੁੱਝੀਆਂ ਸੱਟਾਂ ਦਾ ਜ਼ਿਕਰ ਕਰਦੇ ਸੀ। ਮੈਂ 16 ਤਰੀਕ ਨੂੰ ਮੈਂ ਉਹਨਾਂ ਦਾ ਇਲਾਜ ਸ਼ੁਰੂ ਕਰਾਉਣਾ ਕੀਤਾ, ਤਾਂ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਆ ਉਹਦੇ ਬਾਂਹ ਤੇ ਬਹੁਤ ਜ਼ਿਆਦਾ ਸੱਟ ਸੀ, ਲੱਤ ਤੇ, ਤਾਂ ਮੈਂ ਉਹਦਾ ਜਿਹੜਾ ਮਿਸ਼ਨ ਹਸਪੀਟਲ ਹੈ ਮਲੋਟ ਰੋਡ ਤੇ ਸ੍ਰੀ ਮੁਕਤਸਰ ਸਾਹਿਬ, ਉੱਥੇ ਐਕਸਰੇ ਕਰਵਾਏ, ਜਿਨ੍ਹਾਂ ਵਿੱਚ ਉਹਨਾਂ ਦੇ ਮਸਲ ਪਾਟੇ ਆਏ ਸੀ ਤੇ ਸੱਟਾਂ ਬਹੁਤ ਜ਼ਿਆਦਾ ਆਈਆਂ ਸੀ। ਬਾਅਦ ਵਿੱਚ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਗਈ। ਅਸੀਂ ਉਹਨਾਂ ਨੂੰ 18 ਤਰੀਕ ਨੂੰ ਜਿਹੜਾ ਸੰਜੇ ਹਸਪੀਟਲ ਲੈ ਗਏ, 19 ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ। ਹੁਣ ਇਹ ਵਾਰ-ਵਾਰ ਇੱਕ ਗੱਲ ਇਹ ਕਹਿੰਦੇ ਆ ਜੀ ਸੁਖਦੇਵ ਸਿੰਘ ਸ਼ੂਗਰ ਦਾ ਮਰੀਜ਼ ਸੀ, ਸੁਖਦੇਵ ਸਿੰਘ ਗੁਰਦਿਆਂ ਦਾ ਮਰੀਜ਼ ਸੀ, ਸੁਖਦੇਵ ਨੂੰ ਹਾਰਟ ਦੀ ਪ੍ਰੋਬਲਮ ਸੀ, ਸੁਖਦੇਵ ਦਾ ਤਾਂ ਬਲੱਡ ਪ੍ਰੈਸ਼ਰ ਹਾਈ। ਪਹਿਲੀ ਗੱਲ ਮੈਂ ਪੁੱਛਣੀ ਚਾਹੁੰਦਾ ਕਿ ਜੇ ਉਹਨੂੰ ਇੰਨੀਆਂ ਬਿਮਾਰੀਆਂ ਸੀ ਤਾਂ ਫਿਰ ਉਹ ਚੱਲ ਕੇ ਖੇਤ ਤੱਕ ਕਿਵੇਂ ਗਿਆ? ਮੈਨੂੰ ਇਹਦਾ ਜ਼ਰੂਰ ਜਵਾਬ ਦਿਓ। ਦੂਜੀ ਗੱਲ, ਜੇ ਉਹਨਾਂ ਨੂੰ ਪਤਾ ਸੀ ਇਹਦੇ ਇੰਨੀਆਂ ਸੱਟਾਂ, ਮਾਫ ਕਰਨਾ, ਇੰਨੀਆਂ ਬਿਮਾਰੀਆਂ, ਜੇ ਉਹਨਾਂ ਨੂੰ ਲੱਗਦਾ ਸੀ ਕਿ ਸੁਖਦੇਵ ਸਿੰਘ ਦੇ ਇੰਨੀਆਂ ਬਿਮਾਰੀਆਂ, ਫਿਰ ਉਹਨਾਂ ਨੇ ਸੱਟਾਂ ਕਿਉਂ ਮਾਰੀਆਂ? ਸਭ ਕੁਝ ਝੂਠ ਹੈ। ਇਹ ਸੱਚਾਈ ਇਹ ਹੈ ਕਿ ਸੁਖਦੇਵ ਸਿੰਘ ਕਿਸੇ ਬਿਮਾਰੀ ਦਾ ਸ਼ਿਕਾਰ ਨਹੀਂ ਸੀ, ਕਿਸੇ ਬਿਮਾਰੀ ਦਾ ਕੋਈ ਉਦੋਂ ਸੀ ਐਸਾ ਨਹੀਂ ਸੀ, ਬਿਮਾਰੀ ਨਹੀਂ ਸੀ। ਆਸ-ਪਾਸ ਦੇ ਪਿੰਡਾਂ ਦੇ ਮੇਰੇ ਪੰਚਾਇਤ ਖੜੀ ਹੈ, ਇਹਨਾਂ ਨੂੰ ਪੁੱਛ ਸਕਦੇ ਹੋ। ਮੇਰੇ ਪਿਤਾ ਜੀ ਬਿਲਕੁਲ ਤੰਦਰੁਸਤ ਸੀ, 58 ਸਾਲ ਉਹਨਾਂ ਦੀ ਉਮਰ ਸੀ। ਇਹਨਾਂ ਦੀਆਂ ਸੱਟਾਂ ਦੀ ਵਜ੍ਹਾ ਕਰਕੇ ਉਹ ਸਾਨੂੰ ਛੱਡ ਗਏ। ਅੱਜ ਅਸੀਂ ਉਹਨਾਂ ਦਾ ਇਨਸਾਫ ਲਈ ਫਿਰ ਤੋਂ ਮੀਡੀਆ ਸਾਹਮਣੇ ਆਏ ਆ। ਇਹ ਸਾਡੇ ਪਰਿਵਾਰ ਤੇ ਕਹਿੰਦੇ ਆ ਜੀ ਸਾਡੇ ਨਾਂ ਮਾਲਕੀ ਆ, ਸਾਡੇ ਨਾਂ ਗਰਦਾਵਰੀ ਆ। ਬਿਲਕੁਲ ਔਨ the record ਹੈ, ਤਾਜੀ ਜਮ੍ਹਾਂਬੰਦੀ ਤੇ ਗਰਦਾਵਰੀ ਹੈ। ਜੇ ਇਹਦੇ 'ਚ ਇੱਕ ਵੀ ਗਰਦਾਵਰੀ 'ਚ ਉਹਨਾਂ ਦਾ ਨਾਂ ਹੋਵੇ, ਮਾਲਕੀ 'ਚ ਨਾ ਹੋਵੇ, ਤਾਂ ਅਸੀਂ ਦੇਣਦਾਰ। ਸਾਡੇ ਨਾਂ ਤਾਜੀ ਜਮ੍ਹਾਂਬੰਦੀ ਆ। ਇਨਕੁਆਰੀ ਇਸ ਪਰਿਵਾਰ ਵੱਲੋਂ, ਹਰਜਿੰਦਰ ਦੇ ਵੱਲੋਂ, ਸੁਖਜਿੰਦਰ ਦੇ ਵੱਲੋਂ, ਬੀਬੀ ਵੀਰਪਾਲ ਉਹਨਾਂ ਵੱਲੋਂ ਲਾਈ ਗਈ ਇਨਕੁਆਰੀ, ਮਾਨਯੋਗ ਐਸਐਸਪੀ ਫਰੀਦਕੋਟ ਸਾਹਿਬ, ਫਰੀਦਕੋਟ। ਤਾਂ ਸਾਨੂੰ ਉਸ ਕਾਨੂੰਨ ਤੇ ਭਰੋਸਾ ਰੱਖਣ ਵਾਲੇ, ਅਸੀਂ ਤਾਂ ਦੇਸ਼ ਭਗਤ ਪਰਿਵਾਰ ਆ। ਤੁਸੀਂ ਦੇਖ ਸਕਦੇ ਹੋ ਮੇਰੇ ਘਰ ਦੇ ਸਾਹਮਣੇ ਸਮਾਰਕ ਵੀ ਬਣਿਆ, ਤਿਰੰਗਾ ਝੰਡਾ ਲਹਿਰਾਇਆ 45 ਫੁੱਟ ਉੱਚਾ। ਅਸੀਂ ਦੇਸ਼ ਨੂੰ ਤੇ ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੇ ਇਨਸਾਨ ਆ। ਸਾਨੂੰ ਉਸ ਇਨਕੁਆਰੀ ਤੇ ਵੀ ਭਰੋਸਾ, ਅਸੀਂ ਪ੍ਰਸ਼ਾਸਨ ਤੇ ਮਾਨਯੋਗ ਪੁਲਿਸ ਤੇ ਵੀ ਭਰੋਸਾ ਕਰਦੇ ਆ। ਅਸੀਂ ਉਹ ਜਿਹੜੀ ਇਨਕੁਆਰੀ ਹੈ ਉਹਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਜਿੱਥੇ ਸਾਨੂੰ ਮਾਨਯੋਗ ਪ੍ਰਸ਼ਾਸਨ ਵੱਲੋਂ ਬੁਲਾਇਆ ਜਾਂਦਾ ਕਿ ਅਸੀਂ ਆਪਣਾ ਪੱਖ ਰੱਖਦੇ ਹਾਂ, ਜੋ ਉਹਨਾਂ ਵੱਲੋਂ ਸਬੂਤ ਮੰਗੇ ਜਾਂਦੇ ਉਹ ਦਿੰਦੇ ਹਾਂ। ਪਰ ਇਹ ਇਨਕੁਆਰੀ ਲਵਾ ਕੇ ਵੀ ਅਜੇ ਨਹੀਂ ਟਿਕਦੇ। ਕਦੇ ਕਹਿ ਦਿੰਦੇ ਜੀ ਅਸੀਂ ਧਰਨਾ ਲਾਵਾਂਗੇ, ਕਦੇ ਸਾਡੀ ਮਾਤਾ ਦੀ ਡੈਥ ਹੋ ਗਈ। ਮਾਤਾ ਦੀ ਉਮਰ ਕਰੀਬ ਦੇ ਕਰੀਬ 100 ਸਾਲ ਸੀ। ਸਾਡਾ ਮਾਤਾ ਨਾਲ ਕੋਈ ਲੈਣ ਦੇਣ ਨਹੀਂ ਸੀ। ਮਾਤਾ ਦੇ ਘਰ ਪੋਤੇ ਪੋਤੀਆਂ, ਉਹਦੀਆਂ ਪੋਤ ਨੌਹਾਂ, ਉਹਦੀਆਂ ਨੌਹਾਂ, ਉਹਦੇ ਪੋਤਰੇ, ਇਹ ਸਭ ਘਰ ਸੀ। ਇਹ ਕਹਿੰਦੇ ਆ ਜੀ ਉਹ ਗ੍ਰਿਫਤਾਰ ਨੇ। ਤੁਸੀਂ ਆਪ ਦੇਖੋ ਉਹਨਾਂ ਦੀ ਕੋਈ ਅਰੈਸਟ ਪਈ ਆ? ਉਹਨਾਂ ਦਾ ਇੱਕ ਪੋਤਾ ਜਿਹੜਾ ਉਹ ਮੋਹਾਲੀ ਆ, ਜ਼ਿਲ੍ਹਾ ਭਲਾਈ ਅਫਸਰ ਆ, ਉਹ ਕਿੱਥੇ ਸੀ?
ਇਸ ਕਰਕੇ ਸਾਡੇ ਪਰਿਵਾਰ ਤੇ ਝੂਠੇ ਇਲਜ਼ਾਮ ਲਾਇਆ ਗਿਆ ਕਿ ਜੀ ਮਾਤਾ ਇਹਨਾਂ ਦੀ ਵਜ੍ਹਾ ਕਰਕੇ ਮਰ ਗਈ। ਬਿਲਕੁਲ ਝੂਠ ਹੈ। ਮਾਤਾ ਦੀ ਉਮਰ ਬਹੁਤ ਜ਼ਿਆਦਾ ਸੀ। ਮਾਤਾ ਪਿਛਲੇ ਬਹੁਤ ਲੰਬੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ। ਇੰਨੀ ਉਮਰ ਉਹ ਭੋਗ ਕੇ ਗਏ ਆ। ਉਹ ਕੁਦਰਤੀ ਉਹਨਾਂ ਦੀ ਮੌਤ ਹੋਈ ਆ, ਕੋਈ ਕਿਸੇ ਦਾ ਕੋਈ ਵਜ੍ਹਾ ਨਹੀਂ। ਦੂਜੀ ਗੱਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਕਹਿਣਾ ਚਾਹੂੰਗਾ, ਫਿਰ ਅਸੀਂ ਦੇਸ਼ ਭਗਤ ਪਰਿਵਾਰ ਹਾਂ, ਸੁਤੰਤਰਤਾ ਸੰਗਰਾਮੀ ਪਰਿਵਾਰ ਹਾਂ। ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹਾਂ। ਕਾਨੂੰਨ ਦੇ ਜੋ ਦਾਇਰੇ 'ਚ ਰਹਿ ਕੇ ਕਾਨੂੰਨ ਦਾ ਜੋ ਹੁਕਮ ਆਇਆ ਉਹਨੂੰ ਸਿਰ ਮੱਥੇ ਪ੍ਰਵਾਨ ਕਰਨ ਵਾਲੇ ਇਨਸਾਨ ਆ। ਮੇਰੇ ਪਿਤਾ ਜੀ ਅਗਰ ਕਾਨੂੰਨ ਨੂੰ ਨਾ ਮੰਨਦੇ ਹੁੰਦੇ ਤਾਂ ਉਹ ਸ਼ਾਇਦ ਇਹ ਜਮ੍ਹਾਂਬੰਦੀਆਂ ਗਿਰਦਾਵਰੀਆਂ ਨਾ ਲੈ ਕੇ ਜਾਂਦੇ। ਜਿਵੇਂ ਉਹ ਧਾਵਾ ਬੋਲ ਕੇ ਆਏ ਸੀ, ਹਥਿਆਰ ਲੈ ਕੇ ਆਏ ਸੀ, ਇਹ ਵੀ ਲੈ ਕੇ ਜਾਂਦੇ, ਪਰ ਨਹੀਂ, ਮੇਰੇ ਪਿਤਾ ਜੀ ਐਸੇ ਨਹੀਂ ਸੀ। ਉਹਨਾਂ ਨੇ ਮੇਰੇ ਪਰਿਵਾਰ ਨੂੰ ਇਹੀ ਕਿਹਾ ਸੀ ਕਿ ਆਪਾਂ ਮਾਲਕੀ ਗਿਰਦਾਵਰੀ ਆਪਣੇ ਨਾਮ ਪਰ ਹੈ ਭਾਈ, ਆਪਾਂ ਆਪਦੀ ਮਾਲਕੀ ਤੇ ਗਿਰਦਾਵਰੀ ਦੇ ਕਾਗਜ਼ ਲੈ ਕੇ ਜਾਣੇ ਆ। ਆਹ ਆਪਣੇ ਕੋਲੇ ਅਸਲ ਸਬੂਤ ਆ ਜਿਹੜਾ ਅੱਜ ਵੀ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਉਹ ਕਹਿੰਦੇ ਆ ਜੀ 1990 ਤੋਂ 1992 ਤੋਂ ਸਾਡੇ ਪਰਿਵਾਰ ਦਾ ਕਬਜ਼ਾ। ਕਿਹੜਾ ਕਬਜ਼ਾ ਜੀ? ਆ ਜਮ੍ਹਾਂਬੰਦੀ ਦੇਖ ਲਓ, ਆਹ ਗਿਰਦਾਵਰੀ ਦੇਖ ਲਓ। ਅਸੀਂ ਆਹ ਰਜਿਸਟਰੀ ਹੈ, ਬੀਬੀ ਭੁਪਿੰਦਰ ਕੌਰ, ਪਤੀ ਗੁਰਵਿੰਦਰ ਸਿੰਘ, ਪੁੱਤਰ ਅਮਰਜੀਤ ਸਿੰਘ, ਵਾਸੀ ਲੰਡਾ ਰੋਡਾ ਪਿੰਡ ਆ, ਉਹਨਾਂ ਤੋਂ ਇਹ ਖਰੀਦੀ ਹੈ। 5 ਕਨਾਲ 16 ਮਰਲੇ ਜ਼ਮੀਨ ਹੈ। ਕਿਸੇ ਦਾ ਕੋਈ ਇਹਦੇ ਨਾਲ ਲੈਣ ਦੇਣ ਨਹੀਂ, ਖਾਸ ਨੰਬਰ ਹੈ, ਓਡਾ ਹੀ ਕਿੱਲਾ ਹੈ। ਇਸ ਕਰਕੇ ਸਾਡੀ ਤਾਂ ਇਹ ਬੇਨਤੀ ਹੈ, ਬਾਕੀ ਮੇਰੇ ਪਰਿਵਾਰ ਦੇ ਮੈਂਬਰ ਖੜੇ ਆ ਜਾਂ ਪੰਚਾਇਤ ਦੇ ਜ਼ਿੰਮੇਵਾਰ ਬੰਦੇ ਖੜੇ ਆ, ਉਹ ਵੀ ਤੁਹਾਨੂੰ ਦੱਸਣਗੇ ਕਿ ਕੀ ਹੁਣ ਉਹ ਅੱਗੇ ਵਾਕਿਆ ਹੈਗਾ, ਉਹਦੇ ਬਾਰੇ ਜਾਣਕਾਰੀ ਦੇਣਗੇ।
ਅੱਛਾ ਬਾਈ, ਇਹ ਦੱਸਿਓ ਕਿ ਪਰਚਾ ਹੋ ਗਿਆ ਸੀਗਾ?
ਪਰਚਾ ਹੋ ਗਿਆ ਸੀਗਾ ਜੀ। ਤਾਂ ਉਸ ਪਰਿਵਾਰ ਦੇ ਮੈਂ ਪਹਿਲਾਂ ਜਿਵੇਂ ਦੱਸ ਕੇ ਹਟਿਆ ਕਿ ਸਾਡੇ ਬੀਬੀ ਹੈ ਵੀਰਪਾਲ ਕੌਰ, ਬੀਬੀ ਵੀਰਪਾਲ ਕੌਰ ਵੱਲੋਂ ਇੱਕ ਇਨਕੁਆਰੀ ਲਵਾਈ ਗਈ ਹੈ। ਉਹਦੀ ਇਨਕੁਆਰੀ ਮਾਨਯੋਗ ਐਸਐਸਪੀ ਫਰੀਦਕੋਟ ਮੈਡਮ ਸਤਿਕਾਰਯੋਗ ਉਹਨਾਂ ਦੇ ਚੱਲ ਰਹੀ ਹੈ। ਔਰ ਜਿੱਥੇ ਵੀ ਸਾਡੇ ਬੁਲਾਇਆ ਜਾਂਦਾ ਇਨਕੁਆਰੀ ਦੇ ਵਿੱਚ, ਤਾਂ ਅਸੀਂ ਮਾਨਯੋਗ ਪ੍ਰਸ਼ਾਸਨ ਅੱਗੇ ਅਸੀਂ ਜਾ ਕੇ ਪੇਸ਼ ਹੁੰਦੇ ਹਾਂ। ਮੇਰਾ ਪਰਿਵਾਰ ਜਾਂਦਾ, ਅਸੀਂ ਜਾਂਦੇ ਹਾਂ। ਔਰ ਅਸੀਂ ਤਾਂ ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੇ ਹਾਂ। ਮੈਨੂੰ ਸਭ ਤੋਂ ਪਹਿਲਾਂ ਇਹੀ ਕਿਹਾ ਜਾਂਦਾ ਕਿ ਕਬਜ਼ਾ ਕਿਸ ਧਿਰ ਦਾ ਸੀ? ਮੈਂ ਕਿਹਾ ਜੀ ਮੇਰਾ। ਚਲੋ ਕਾਨੂੰਨ ਨੂੰ ਕਹਿਣਾ ਆਪਣਾ ਹੱਕ ਹੁੰਦਾ, ਮੈਂ ਕਹਿਣਾ। ਉਹ ਕਹਿੰਦੇ ਵੀ ਜਮ੍ਹਾਂਬੰਦੀ ਤੇ ਗਰਦੌਰੀ ਦਿਖਾ। ਗਰਦੌਰੀ ਇਹ ਤੈਅ ਕਰਦੀ ਹੈ ਕਿ ਹੱਕ ਕਿਸ ਦਾ, ਕਬਜ਼ਾ ਕਿਸ ਦਾ। ਜਿਸ ਦੇ ਨਾਮ ਪਰ ਗਰਦੌਰੀ ਹੋਵੇ, ਉਹਦਾ ਹੱਕ ਹੁੰਦਾ, ਉਹਦਾ ਕਬਜ਼ਾ ਹੁੰਦਾ। ਕੱਲੀ ਗਰਦਾਵਰੀ ਨਹੀਂ। ਮੈਂ ਕਿਹਾ ਜੀ ਮੇਰੇ ਨਾਂ ਤਾਂ ਮਾਲਕੀ ਵੀ ਆ, ਮੈਂ ਉਹਨਾਂ ਨੂੰ ਜਮ੍ਹਾਂਬੰਦੀ ਵੀ ਦਿੰਨਾ, ਰਜਿਸਟਰੀ ਵੀ ਦਿਖਾਉਣਾ। ਅਸੀਂ ਆਪਣਾ ਪੱਖ ਰੱਖਦੇ ਹਾਂ। ਅਸੀਂ ਅੱਜ ਵੀ ਕਾਨੂੰਨ ਤੇ ਪ੍ਰਸ਼ਾਸਨ ਤੇ ਭਰੋਸਾ ਰੱਖਦੇ ਹਾਂ। ਮਾਨਯੋਗ ਪੁਲਿਸ ਤੇ ਸਾਨੂੰ ਪੂਰਨ ਭਰੋਸਾ ਹੈ ਕਿ ਅਸੀਂ ਦੇਸ਼ ਭਗਤ ਪਰਿਵਾਰ ਹਾਂ, ਜੋ ਫੈਸਲਾ ਉਹ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ, ਸਾਡੇ ਹੱਕ ਚ ਆਊਗਾ।
ਅੱਛਾ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈਗੀ ਆ, ਕਿਉਂਕਿ ਰਿਪੋਰਟ ਦੇ ਆਧਾਰ ਦੇ ਉੱਤੇ ਹੀ ਆ ਅੱਗੇ ਸਾਰੀ ਦੀ ਸਾਰੀ ਕਾਰਵਾਈ ਆ ਜਿਹੜੀ ਹੋਣੀ ਹੈਗੀ ਆ ਅਗਲੀ। ਜੇਕਰ ਕਿਸੇ ਨੂੰ ਕੋਈ ਦੋਸ਼ੀ ਵੀ ਪਾਇਆ ਜਾਂਦਾ ਹੈਗਾ, ਉਹ ਰਿਪੋਰਟ ਆ ਜਿਹੜੀ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ ਆ। ਉਸ ਰਿਪੋਰਟ ਦੇ ਵਿੱਚ ਜਿਹੜਾ ਫਿਲਹਾਲ ਕੀ ਆਇਆ ਹੈ?
ਉਹਨਾਂ ਦੇ ਵਿੱਚ ਸੱਟਾਂ ਵੀ ਆਈਆਂ ਜੀ। ਠੀਕ ਹੈ ਜੀ, ਉਹਦੇ ਸੱਟਾਂ ਆਈਆਂ। ਬਾਕੀ ਇੱਕ ਮਿਸਲਾ ਰਿਪੋਰਟ ਹੁੰਦੀ ਹੈ, ਉਹ ਖਰੜ ਤੋਂ ਆਉਂਦੀ ਹੈ ਜੀ। ਅਜੇ ਸਾਨੂੰ ਮਿਲੀ ਨਹੀਂ, ਸਾਡੇ ਵਕੀਲ ਸਾਹਿਬ ਨੂੰ ਨਹੀਂ ਮਿਲੀ। ਤੇ ਦੂਜੀ ਗੱਲ ਇਹ ਹੈ ਵੀ ਗਵਾਹ ਵੀ ਬਹੁਤ ਮਾਇਨੇ ਰੱਖਦੇ ਆ ਕਿ ਮੌਕੇ ਪਰ ਕਿਹੜੇ ਸੀ। ਸਾਡੇ ਗਵਾਹ ਵੀ ਜਿਹੜੇ ਇਹ ਪਰਚੇ 'ਚ ਲਿਖਾਏ ਆ, ਉਹ ਸਾਡੇ ਗਵਾਹ ਵੀ ਇਹਦੇ ਗਵਾਹੀ ਦੇਣ ਨੂੰ ਤਿਆਰ ਹੈ ਕਿ ਇਹ ਵਾਕਈ ਘਟਨਾ ਹੋਈ ਸੀ ਸਾਡੇ। ਅੱਛਾ, ਮੈਂ ਇੱਕ ਗੱਲ ਹੋਰ ਬੜੀ ਜ਼ਰੂਰੀ ਕਹਿਣੀ ਚਾਹੁੰਦਾ।
ਕਈ ਵਾਰ ਮੈਂ ਦੇਖਿਆ ਕਿ ਉਹਨਾਂ ਦੇ ਸਾਥੀ ਸਤਿਕਾਰਯੋਗ ਆ ਸਾਰੇ, ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਆ। ਉਹ ਕਹਿੰਦੇ ਆ ਜੀ ਕੋਈ ਲੜਾਈ ਨਹੀਂ ਹੋਈ ਸੀ। ਸਾਡੇ ਕੋਲ ਵੀਡੀਓ ਵੀ 5 ਮਿੰਟ ਦੀ ਆ, ਸਾਡੇ ਕੋਲ ਫੋਟੋਆਂ ਵੀ ਆ, ਤਿੰਨ ਚਾਰ ਵੀਡੀਓ ਵੀ ਲੜਾਈ ਹੁੰਦੀਆਂ ਦੀਆਂ ਕੰਬਾਈਨ ਦੀਆਂ ਵੀ ਆ, ਉਸ ਪਰਿਵਾਰ ਦੇ ਜਿਹੜੇ ਖੜੇ ਆ ਲੜਾਈ ਕਰ ਰਹੇ ਉਹਨਾਂ ਦੀਆਂ ਵੀ ਆ। ਇੱਕ ਕਈ ਵਾਰ ਉਹਨਾਂ ਦੇ ਭਰਾ ਇਹ ਵੀ, ਤੁਸੀਂ ਪੱਤਰਕਾਰ ਵੀਰੋ ਚੈਨਲ ਤੋਂ ਆਏ ਹੋ, ਸਤਿਕਾਰਯੋਗ, ਤੁਸੀਂ ਦੇਖਣਾ ਉਹ ਕਿਤੇ ਕਿਤੇ ਖਬਰ 'ਚ ਇਹ ਵੀ ਗੱਲ ਕਹਿੰਦੇ ਆ ਕਿ ਜੀ ਮਾਮੂਲੀ ਝਗੜਾ ਹੋਇਆ, ਕਿਤੇ ਮੰਨਦੇ ਵੀ ਆ ਨਾ ਝਗੜਾ ਮਾਮੂਲੀ ਝਗੜਾ ਹੋਇਆ, ਲੜਾਈ ਹੋਈ ਹੈ, ਲੜਾਈ ਦੀ ਵਜ੍ਹਾ ਕਰਕੇ, ਗੁੱਝੀਆਂ ਸੱਟਾਂ ਦੀ ਵਜ੍ਹਾ ਕਰਕੇ ਸੁਖਦੇਵ ਸਿੰਘ ਦੀ ਮੌਤ ਹੋਈ ਹੈ। ਠੀਕ ਹੈ ਜੀ।
ਅੱਛਾ, ਤੁਹਾਡੇ ਧਿਆਨ ਦੇ ਵਿੱਚ ਹੋਣਾ ਹੈਗਾ, ਸੁਖਦੇਵ ਸਿੰਘ ਤੁਹਾਨੂੰ ਅਕਸਰ ਮਿਲਦੇ ਹੋਣਗੇ, ਉਹਨਾਂ ਨੂੰ ਕੋਈ ਉਸ ਤਰ੍ਹਾਂ ਦੀ ਬਿਮਾਰੀ ਤੁਹਾਡੇ ਧਿਆਨ ਦੇ ਵਿੱਚ ਹੈ?
ਮੇਰੇ ਵੱਡੇ ਭਾਈ ਸਾਹਿਬ ਸੀ ਉਹ।
ਜੀ।
ਕੋਈ ਬਿਮਾਰੀ ਨਹੀਂ ਸੀ ਉਹਨੂੰ, ਜਮਾਂ ਤੰਦਰੁਸਤ ਸੀਗੇ।
ਜੀ।
ਇਹ ਸੱਟਾਂ ਦੀ ਵਜ੍ਹਾ ਨਾਲ 2 ਦਿਨਾਂ ਦੇ ਵਿੱਚ ਹੀ ਡਾਊਨ ਪੈ ਗਏ ਜਮਾਂ।
ਜੀ। ਅੱਛਾ, ਹੁਣ ਕੀ ਦਿੱਕਤ ਕੀ ਆ ਰਹੀ, ਪਰੇਸ਼ਾਨੀ ਕੀ ਆ ਰਹੀ ਹੈਗੀ ਹੁਣ ਇਸ ਟਾਈਮ?
ਦਿੱਕਤ ਇਹ ਆਈ ਵੀ ਉਹ ਆਪਦੀ ਮਾਤਾ 100 ਕੁ ਸਾਲ ਦੀ, ਉਹਨਾਂ ਦੀ ਮ੍ਰਿਤੂ ਹੋਈ ਹੈ ਵੀ ਉਮਰ ਦੇ ਹਿਸਾਬ ਨਾਲ ਉਹਨੂੰ ਰੱਖੀ ਬੈਠੇ ਆ, ਕਹਿੰਦੇ ਕਿ ਪਰਚਾ ਬਰਾਬਰ ਹੋਣਾ ਚਾਹੀਦਾ।
ਹੂੰ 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 ਜੀ। ਅੱਛਾ, ਪੁਲਿਸ ਨੇ ਫਿਰ ਪਰਚਾ ਕੀਤਾ ਫਿਰ ਤੁਹਾਡੇ ਤੇ ਜਾਂ ਨਹੀਂ ਕੀਤਾ ਹਾਲੇ?
ਨਹੀਂ ਨਹੀਂ, ਹਜੇ ਕੁਛ ਨਹੀਂ ਕੀਤਾ ਜੀ।
ਹੂੰ
ਧਮਕੀਆਂ ਦੇ ਰਹੇ ਆ ਉਹ ਦੂਜੀ ਧਿਰ ਵਾਲੇ ਵੀ ਐਂ ਕਰਾ ਦਿਆਂਗੇ, ਐਂ ਕਰਾ ਦਿਆਂਗੇ।
ਜੀ।